ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਡੀਕੇ ਪੰਜਾਬ ਨਿਊਜ਼, ਮੈਂ ਹਾਂ ਪੱਤਰਕਾਰ ਦਰਸ਼ਨ ਖਾਨ। ਅੱਜ ਅਸੀਂ ਮੌਜੂਦ ਹਾਂ ਹਲਕਾ ਰਾਜਪੁਰਾ ਦੇ ਪਿੰਡ ਜਲਾਲਪੁਰ ਦੇ ਵਿੱਚ, ਜਿੱਥੇ ਕਿ ਗਲੀਆਂ ਦੇ ਵਿੱਚ ਪਾਣੀ ਇੰਨਾ ਕੁ ਖੜ੍ਹਾ ਹੈ ਕਿ ਅੱਗੇ ਬਾ ਮੌਸਮ ਹੈ ਜਿਹੜਾ, ਤੁਹਾਨੂੰ ਪਤਾ ਹੈ ਕਿ ਉਹ ਬਦਲਣ ਵਾਲਾ, ਮੱਖੀ ਮੱਛਰ ਦਾ ਮੌਸਮ ਆ ਰਿਹਾ, ਇੱਕ ਬਿਮਾਰੀਆਂ ਲੱਗਣ ਦਾ ਇੱਕ ਖਦਸ਼ਾ ਇੱਕ ਐਡਾ ਵੱਡਾ ਨਜ਼ਰ ਆ ਰਿਹਾ, ਜਿਹੜਾ ਕਿ ਅਸੀਂ ਉਰੇ ਆ ਕੇ ਦੇਖਿਆ। ਗੱਲਬਾਤ ਕਰ ਲੈਂਦੇ ਹਾਂ ਜਿਹੜੇ ਬੰਦੇ ਉਰੇ ਮੌਜੂਦ ਨੇ, ਜਿਨ੍ਹਾਂ ਦੇ ਘਰ ਨੇੜੇ ਨੇ, ਕਿ ਇਹ ਪਾਣੀ ਕਦੋਂ ਦਾ। ਵੀਰ ਜੀ, ਕੀ ਸਮੱਸਿਆ ਸੀ ਤੁਹਾਡੀ? ਤੁਸੀਂ ਸਾਨੂੰ ਫੋਨ ਕਰਕੇ ਸਪੈਸ਼ਲ ਬੁਲਾਇਆ ਉਰੇ।
ਇਹ ਚਾਰ ਪੰਜ ਸਾਲ ਤੋਂ ਸਮੱਸਿਆ ਜੀ, ਅਸੀਂ ਹਰ ਵਾਰੀ ਜਾਣੂ ਕਰਵਾਇਆ ਵੀ ਇਹ ਇਹਦਾ ਮਹਾ- ਅਹ ਪਾਣੀ ਦੀ ਨਿਕਾਸੀ ਦਾ ਹੱਲ ਕੀਤਾ ਜਾਵੇ, ਪਰ ਅਜੇ ਤੱਕ ਕੋਈ ਪਾਣੀ ਦਾ ਨ- ਢੁਕਵਾਂ ਹੱਲ ਨਹੀਂ ਹੋਇਆ।
ਨਹੀਂ, ਪੰਜ ਸਾਲ ਤੋਂ ਉਰੇ ਪੰਚਾਇਤਾਂ ਆਉਂਦੀਆਂ ਨੇ, ਬਣਦੀਆਂ ਨੇ, ਸਰਪੰਚ ਬਣਦੇ ਨੇ, ਤੁਸੀਂ ਕਿਸੇ ਪੰਚਾਇਤ ਹਾਂਜੀ?
ਸਾਰਿਆਂ ਨੂੰ ਕਿਹਾ ਜੀ, ਸਾਰਿਆਂ ਸਾਰਿਆਂ ਨੂੰ ਕਿਹਾ ਜੀ।
ਨਹੀਂ, ਤੁਹਾ- ਅਗਰ ਤੁਹਾਡੀ ਸਰਪੰਚ ਨਹੀਂ ਸੀ ਸੁਣਦਾ, ਤੁਸੀਂ ਕਿਸੇ ਹੋਰ ਸਾਬਕਾ ਸਰਪੰਚ ਨੂੰ ਮਿਲਦੇ ਜਾਂ ਕਿਸੇ ਕਿਸੇ ਹੋਰ ਸਰਪੰਚ ਨੂੰ, ਇਹੋ ਜਿਹੇ ਨੂੰ ਇਹ- ਇੱਕ ਮਿੰਟ ਪਹਿਲਾਂ ਪੂਰੀ ਗੱਲ ਸੁਣ।
ਸਾਰਿਆਂ ਬਾਰੇ ਫਰਿਆਦ ਕਰੀ ਜੀ ਸਾਡੀ। ਹਾਂਜੀ।
ਹੋਰ ਇਹੋ ਜਿਹੇ ਉੱਚ ਅਧਿਕਾਰੀ ਨੂੰ ਮਿਲਦੇ, ਤੁਸੀਂ ਕਿਸੇ ਉੱਚ ਅਧਿਕਾਰੀ ਨੂੰ ਮਿਲੇ ਹੋ?
ਨਹੀਂ ਜੀ, ਬਸ ਸਿਰਫ ਇਹਨਾਂ ਜੋ ਮੌਜੂਦਾ ਪੰਚਾਇਤ ਸੀ ਉਹਨਾਂ ਨੂੰ, ਉਹਨਾਂ ਕੋਲੇ ਮਤਲਬ ਫਰਿਆਦ ਲਾਈ ਹੈ ਬਸ।
ਜਿਵੇਂ ਕਿ ਇਹਨਾਂ ਨੇ ਦੱਸਿਆ, ਵੀਰ ਨੇ ਇੱਥੇ ਦੇ ਮੌਜੂਦ ਨੇ, ਅ, ਗੱਲਬਾਤ ਹੋਰ ਨਾਲ ਕਰ ਲੈਂਦੇ ਹਾਂ ਕਿ ਉਰੇ ਦੇ ਮੌਜੂਦਾ ਸਰਪੰਚਾਂ ਨਾਲ ਵੀ ਗੱਲਬਾਤ ਕਰਦੇ ਰਹੇ ਹਾਂ ਕਿ ਚਾਰ ਪੰਜ ਸਾਲ ਤੋਂ ਇਹ ਸਮੱਸਿਆ ਜਿਹੜੀ ਆ ਰਹੀ ਹੈ। ਜਿਵੇਂ ਕਿ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਇੱਕ ਮੀਟਰਾਂ ਦਾ ਬਕਸਾ ਵੀ ਜਿਹੜਾ ਨਾਲ ਲੱਗਿਆ ਹੋਇਆ, ਬਕਸੇ ਦੀ ਜੜ ਦੇ ਵਿੱਚ ਵੀ ਇੰਨਾ ਕੁ ਪਾਣੀ ਹੈ, ਜੇ ਕੱਲ੍ਹ ਨੂੰ ਕੋਈ ਉਸ ਬਕਸੇ ਦੇ ਵਿੱਚ ਕਰੰਟ ਆ ਕੇ ਕਿਸੇ ਬੱਚੇ ਦੀ ਜਾਂ ਕਿਸੇ ਬੰਦੇ ਦੀ ਕੋਈ ਅਣਹੋਣੀ ਘਟਨਾ ਹੋ ਜਾਂਦੀ ਹੈ ਤਾਂ ਉਸ ਦਾ ਜ਼ਿੰਮੇਵਾਰ ਕੌਣ ਹੋਏਗਾ? ਗੱਲਬਾਤ ਕਰ- ਵੀਰ ਜੀ, ਕੀ ਨਾਂ ਹੈ ਤੁਹਾਡਾ?
ਕਪਤਾਨ ਸਿੰਘ ਜੀ।
ਕਪਤਾਨ ਸਿੰਘ ਜੀ, ਇਹ ਜਿਹੜਾ ਪਾਣੀ ਵਾਲੀ ਸਮੱਸਿਆ ਕਦੋਂ ਤੋਂ ਹੈ?
ਪੰਜ ਕੁ ਸਾਲ ਤੋਂ ਹੈ ਜੀ।
ਨਹੀਂ, ਪੰਜ ਸਾਲ ਤੋਂ ਤੁਸੀਂ ਲਗਾਤਾਰ ਐਵੇਂ ਹੀ ਪਾਣੀ ਖੜਦਾ ਤੁਹਾਡੇ?
ਹਾਂ ਜੀ, ਇੱਥੇ ਖੜ ਜਾਂਦਾ।
ਤੁਸੀਂ ਕਿਸੇ ਨਾਲ ਗੱਲਬਾਤ ਨਹੀਂ ਕੀਤੀ ਹੈਗੀ?
ਕਹਿੰਦੇ ਪੰਚਾਇਤ ਨੂੰ ਆਖਦੇ ਆ ਜੀ।
ਹਾਂਜੀ।
ਪੰਚਾਇਤ ਨੂੰ ਕਈ ਵਾਰੀ ਆਖਿਆ, ਕਹਿੰਦੇ ਕਰਵਾ ਦਿਆਂਗੇ।
ਅੱਛਾ। ਨਹੀਂ, ਇਕੱਲੇ ਪੰਚਾਇਤ ਨੂੰ ਹੈ, ਜਿਵੇਂ ਕਿ ਪੰਚਾਇਤ ਸੈਕਟਰੀ ਹੋ ਗਿਆ ਜਾਂ ਵੀਡੀਪੀ ਹੋ ਗਿਆ ਜਾਂ ਐਸਡੀਐਮ ਨੂੰ ਕੋਈ ਮੰਗ ਪੱਤਰ ਤੁਹਾਡੇ ਵੱਲੋਂ ਦਿੱਤਾ ਨਹੀਂ ਗਿਆ?
ਹੁਣ ਤੇ ਕੋਈ ਨਹੀਂ ਜੀ, ਅਜੇ ਤੱਕ ਕੋਈ ਨਹੀਂ ਦਿੱਤਾ।
ਜਿਵੇਂ ਕਿ ਦੱਸ ਰਹੇ ਆ ਭਾਈ ਸਾਹਿਬ ਇਹ ਵੀ ਕਿ ਪੰਜ ਸਾਲਾਂ ਤੋਂ ਇਹ ਸਮੱਸਿਆ ਜਿਹੜੀ ਇਹਨਾਂ ਦੀ ਹੱਲ ਨਹੀਂ ਹੋ ਰਹੀ। ਪੰਜ ਸਾਲਾਂ ਤੋਂ ਮੱਖਰ ਮੱਛੀ ਜਿਹੜੀ ਮੱਖੀ ਔਰ ਮੱਛਰ ਉਰੇ ਇੰਨਾ ਕੁ ਹੋ ਜਾਂਦਾ ਹੈ। ਜਿਵੇਂ ਕਿ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸਾਡੇ ਨਾਲ ਹੋਰ ਭਾਈ ਸਾਹਿਬ ਗੌ- ਗ- ਮੌਜੂਦ ਨੇ, ਗੱਲਬਾਤ ਕਰਨੇ ਪਿੰਡ ਦੇ। ਵੀਰ ਜੀ, ਕੀ ਨਾਂ ਹੈ ਤੁਹਾਡਾ?
ਮੇਜਰ ਸਿੰਘ ਹੈ ਜੀ।
ਮੇਜਰ ਸਿੰਘ ਜੀ, ਇਹ ਜਿਹੜੀ ਤੁਹਾਡੇ ਘਰ ਦੇ ਨੇੜੇ ਬਿਲਕੁਲ ਨੀਹਾਂ ਦੇ ਵਿੱਚ ਪਾਣੀ ਪੈ ਰਿਹਾ, ਕੀ ਕਹੋਗੇ?
ਇਹ ਤਾਂ ਬਹੁਤ ਮਤਲਬ ਕਿ ਮਾੜਾ ਕੰਮ ਹੈ ਜੀ, ਮਤਲਬ ਕਿ ਨਹੀਂ ਹੋਣਾ ਚਾਹੀਦਾ ਇਹ ਜੋ ਵੀ ਹੈਗਾ ਜੀ। ਇੱਕ ਤਾਂ
ਨਹੀਂ, ਤੁਹਾਨੂੰ ਨਹੀਂ ਲੱਗਦਾ ਵੀ ਇਹ ਨੀਂਹ ਵੀ ਦਬ ਜਾਏਗੀ ਜੀ, ਪਾਣੀ ਜਿਸ ਤਰ੍ਹਾਂ ਲਗਾਤਾਰ
ਬਿਲਕੁਲ, ਆਹ ਦੇਖੋ ਮਕਾਨ ਬਣਿਆ ਹੋਇਆ ਜੀ, ਇਹਨਾਂ ਦੀ ਮਤਲਬ ਕਿ ਵਾਸ਼ਰੂਮ ਹੈ, ਇਹਨਾਂ ਦੀ ਨਿਊ 'ਚ ਲਗਾਤਾਰ ਪਾਣੀ ਪੈ ਰਿਹਾ ਜੀ ਤੇ ਨਾਲੇ ਹੈਗਾ ਇਹ ਮਤਲਬ ਕਿ ਬਕਸਾ ਵੀ ਹੈਗਾ ਬਿਜਲੀ ਦਾ ਜੀ। ਉਰੇ ਵੀ ਮਤਲਬ ਕਿ ਕਾਫੀ ਸਮੱਸਿਆ ਜੀ, ਬੱਚੇ ਖੇਡਦੇ ਰਹਿੰਦੇ ਆ ਅ, ਪਿੰਡ ਸਾਡੇ ਗੁਆਂਢੀ ਜੀ, ਉਹਨਾਂ ਦਾ ਵੀ ਮਤਲਬ ਕਿ ਕਾਫੀ ਮਤਲਬ ਕਿ ਖਤਰੇ ਵਾਲਾ ਕੰਮ ਹੈ ਜੀ, ਵੀ ਮਤਲਬ ਕਿ ਵੀ ਕਰੰਟ ਲੱਗਣ ਦਾ।
ਹਾਂਜੀ।
ਜਿਵੇਂ ਕਿ ਭਾਈ ਸਾਹਿਬ ਨੇ ਵੀ ਦੱਸਿਆ ਕਿ ਇੱਕ ਖਤਰੇ ਵਾਲਾ ਕੰਮ ਹੈ, ਜਿਹੜਾ ਕਿ ਸਾਡੇ ਨਾਲ ਉਰੇ ਜਿਹੜੇ ਸਾਬਕਾ ਸਰਪੰਚ ਨੇ ਵਾਹਿਗੁਰੂ ਸਿੰਘ ਜੀ ਮੌਜੂਦ ਨੇ, ਗੱਲਬਾਤ ਕਰ ਲੈਣੇ ਆ। ਵਾਹਿਗੁਰੂ ਸਿੰਘ ਜੀ, ਇਹ ਬੰਦੇ ਕਹਿ ਰਹੇ ਨੇ ਕਿ ਪੰਜ ਸਾਲਾਂ ਤੋਂ ਇਹ ਸਮੱਸਿਆ ਆ ਰਹੀ ਹੈ। ਤੁਸੀਂ ਪਿੰਡ ਦੇ ਇੱਕ ਮੋਹਤਬਰ ਬੰਦੇ ਹੋ, ਪਹਿਲਾਂ ਸਰਪੰਚ ਵੀ ਰਹੇ ਹੋ, ਕੀ ਮਸਲਾ ਇਹ ਪਹਿਲਾਂ ਦੀ ਪੁਰਾਣੀ ਸਮੱਸਿਆ ਹੈ ਜਾਂ ਨਵੀਂ ਹੋਈ ਹੈ? ਇਹਦੇ ਬਾਰੇ ਜਾਣਕਾਰੀ ਦਿਓ।
ਮੈਂ ਸਾਬਕਾ ਸਰਪੰਚ ਵਾਹਿਗੁਰੂ ਸਿੰਘ ਪਿੰਡ ਜਲਾਲਪੁਰ ਤੋਂ। ਇਹ ਜਿਹੜੀ ਸਮੱਸਿਆ ਹੈ ਇਹਨੂੰ ਤਕਰੀਬਨ ਚਾਰ ਕੁ ਸਾਲ ਹੋਏ ਨੇ।
ਹਾਂਜੀ।
ਜਦੋਂ ਦਸ ਸਰਪੰਚ ਸੀ ਅਠਾਰਾਂ ਦੇ ਵਿੱਚ, ਉਸ ਟਾਈਮ ਇੰਨੀ ਸਮੱਸਿਆ ਨਹੀਂ ਹੈ ਸੀ, ਹੈ ਹੀ ਨਹੀਂ ਸੀ ਬਿਲਕੁਲ। ਜੇ ਹੁੰਦੀ ਤੇ ਸਾਡੇ ਕੋਲ ਪੈਸੇ ਵਾਧੂ ਸੀ, ਅਸੀਂ ਇਹ ਕਰਾ ਦੇਣਾ ਸੀ। ਇਹ ਚਾਰ ਕੁ ਸਾਲ ਤੋਂ, ਸਾਢੇ ਤਿੰਨ ਚਾਰ ਚਾਰ ਸਾਲ ਤੋਂ ਇਹ ਜਿਹੜੀ ਸਮੱਸਿਆ ਹੋਈ ਹੈ ਔਰ ਬਹੁਤ ਜ਼ਿਆਦਾ ਹੀ ਜਿਹੜੀ ਸਮੱਸਿਆ ਬੜੀ ਵੱਡੀ ਹੈ। ਜਿਵੇਂ ਤੁਸੀਂ ਦੇਖਿਆ ਬਿਜਲੀ ਦਾ ਮੀਟਰ ਹੈ ਵਿੱਚ, ਇਹਦੇ ਵਿੱਚ ਪਾਣੀ ਭਰਿਆ ਪਿਆ ਹੈ, ਇਹਦੇ ਵਿੱਚ ਇਹਦੇ ਵਿੱਚ ਕੋਈ ਵੀ ਜਾਨੀ ਮਾਲੀ ਨੁਕਸਾਨ ਹੋ ਸਕਦਾ, ਇਹਦਾ ਕੌਣ ਉਹ ਹੈ।
ਹਾਂਜੀ ਹਾਂਜੀ।
ਤੇ ਮੈਂ ਤਾਂ ਜਦੋਂ ਵੀ ਇੱਥੇ ਕੋਈ ਦੁੱਖ ਸੁੱਖ ਦੇ ਵਿੱਚ, ਕਿ ਪਿੱਛੇ ਸ਼ਮਸ਼ਾਨ ਘਾਟ ਹੈ, ਉਹਦੇ ਵਿੱਚ ਜਦੋਂ ਕੋਈ ਚੜ੍ਹਾਈ ਕਰ ਜਾਂਦਾ ਹੈ ਪ੍ਰਾਣੀ, ਤੇ ਉਦੋਂ ਲੈ ਕੇ ਜਾਈਦਾ ਸੀ, ਪਾਣੀ ਦੇ ਵਿੱਚੋਂ ਲੰਘ ਕੇ ਜਾਈਦਾ, ਉੱਪਰ ਪਜਾਮੇ ਕਰਕੇ।
ਤਾਂ ਲੰਘਣ ਨੂੰ ਜਗ੍ਹਾ ਨਹੀਂ ਹੁੰਦੀ।
ਜਿਹੜੇ ਬਾਹਰ ਤੋਂ ਆਉਂਦੇ ਨੇ ਉਹ ਸਾਨੂੰ ਕਹਿੰਦੇ ਨੇ ਯਾਰ ਇਹ ਤੁਹਾਡਾ ਪਿੰਡ ਹੈ, ਤੇ ਸਾਨੂੰ ਬੜੀ ਨਮੋਸ਼ੀ ਝੱਲਣੀ ਪੈਂਦੀ ਹੈ। ਔਰ ਕਈ ਵਾਰੀ ਮੈਂ ਇੱਥੇ ਦਾਸ ਨੇ ਆ ਕੇ ਮੈਂ ਕਿਹਾ ਵੀ ਆਪਾਂ ਪੰਜ ਸੱਤ ਜਣੇ ਚੱਲੀਏ ਐਮ ਐਲ ਏ ਸਾਹਿਬ ਕੋਲ, ਆਪਣੇ ਐਮ ਐਲ ਏ ਜਿਹੜੇ ਹਲਕੇ ਦੇ ਨੇ ਮੈਡਮ ਨੀਨਾ ਮਿੱਤਲ ਜੀ, ਬੜੇ ਚੰਗੇ ਨੇ, ਚੰਗੇ ਕੰਮ ਕਰ ਰਹੇ ਨੇ, ਵੀ ਆਪਾਂ ਉਹਨਾਂ ਦੇ ਧਿਆਨ ਦੇ ਵਿੱਚ ਇਹ ਚੀਜ਼ ਲਿਆਈਏ। ਬਲਾਕ ਪ੍ਰਧਾਨ ਹੈ ਇੱਥੇ ਜਲਾਲਪੁਰ ਤੋਂ ਸਾਡਾ ਭਰਾ ਸਰਦਾਰ ਸਤਨਾਮ ਸਿੰਘ ਜੀ, ਉਹਨਾਂ ਨੂੰ ਵੀ ਇੱਕ ਦੋ ਵਾਰੀ ਕਿਹਾ, ਉਹਨਾਂ ਨੇ ਵੀ ਕਿਹਾ ਵੀ ਅਸੀਂ ਗੱਲ ਕੀਤੀ ਹੈ, ਪਰ ਇਹਦੇ ਉੱਤੇ ਕੋਈ ਅਮਲ ਨਹੀਂ ਹੋਇਆ। ਇਹਦਾ ਮੈਨੂੰ ਇਹਦਾ ਮੈਨੂੰ ਬਹੁਤ ਦੁੱਖ ਹੈ ਇਸ ਚੀਜ਼ ਦਾ।
ਜਿਵੇਂ ਹਾਂਜੀ।
ਔਰ ਹੁਣ ਹੈਗਾ ਜਿਵੇਂ ਮੌਸਮ ਆ ਰਹੀ ਹੈ ਗਰਮੀਆਂ ਦੀ, ਇਹਦੇ ਵਿੱਚ ਤਾਂ ਮੱਖੀ, ਮੱਛਰ, ਸੱਪ, ਡੇਂਗੂ, ਕੋਈ ਵੀ ਬਿਮਾਰੀਆਂ ਹੋ ਜਾਣਗੀਆਂ, ਜਦ ਕਿ ਬਿਮਾਰੀਆਂ ਪਹਿਲਾਂ ਹੋ ਹੀ ਰਹੀਆਂ ਨੇ ਆਲਰੇਡੀ।
ਡੇਂਗੂ ਡੇਂਗੂ ਮਲੇਰੀਆ ਫੈਲਣ ਦਾ ਖਤਰਾ, ਕੋਈ ਬਿਮਾਰੀ।
ਪਰ ਇਸ ਤੋਂ ਬਾਅਦ ਹੁਣ ਜਿਹੜਾ ਅੱਗੇ ਆ ਜੋ ਹਾਲਾਤ ਤੁਸੀਂ ਦੇਖੇ ਨੇ, ਤੁਸੀਂ ਇਹ ਕੈਮਰੇ ਨਾਲ ਹੁਣ ਬਣਾਈ ਵੀਡੀਓ ਹਨਾ, ਜਿਸ ਤਰ੍ਹਾਂ ਪਾਣੀ ਖੜਿਆ, ਇਹ ਤਾਂ ਬਹੁਤ ਮਾੜੇ ਹਾਲਾਤ ਨੇ।
ਕੰਧਾਂ 'ਚ ਪਾਣੀ ਪੈ ਰਿਹਾ ਮਕਾਨ 'ਚ।
ਤੇ ਮੈਂ ਤਾਂ ਬੇਨਤੀ ਕਰਦਾ ਜਿਹੜੇ ਸਾਡੇ ਐਮ ਐਲ ਏ ਨੇ ਹਲਕੇ ਦੇ, ਮੈਡਮ ਨੀਨਾ ਮਿੱਤਲ ਜੀ ਤੇ ਭਗਵੰਤ ਸਿੰਘ ਮਾਨ ਜੀ, ਵੀ ਸਾਡੇ ਜਿਹੜੇ ਪਿੰਡ ਦਾ ਬੇਨਤੀ ਹੈ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਪੂਰੇ ਨਗਰ ਵੱਲੋਂ ਹੀ ਬੇਨਤੀ ਹੈ, ਵੇਖੋ ਸਾਰੇ ਨਗਰ ਖੜਿਆ ਨਾਲ, ਤੇ ਇਹ ਬੇਨਤੀ ਹੈ ਵੀ ਸਾਡਾ ਇਹ ਜਲਦੀ ਤੋਂ ਜਲਦੀ ਇੱਕ ਦੋ ਦਿਨ ਦੇ ਵਿੱਚ ਹੱਲ ਕਰਾਇਆ ਜਾਵੇ, ਕਿਉਂਕਿ ਹੁਣ ਪੰਚਾਇਤਾਂ ਭੰਗ ਹੋ ਗਈਆਂ। ਪੰਚਾਇਤ ਸੈਕਟਰੀ ਲਾ ਕੇ, ਕੋਈ ਵੀ ਜਿਹੜਾ ਲਾ ਕੇ ਇੱਥੇ ਪ੍ਰਬੰਧਕ ਲਾ ਕੇ ਜਿਹੜਾ ਕੰਮ ਹੈ ਇਹਦਾ ਕਰਾਇਆ ਜਾਵੇ, ਬਹੁਤ ਮਿਹਰਬਾਨੀ ਹੋਏਗੀ।
ਜਿਵੇਂ ਕਿ ਆ ਇੱਕ ਗਲੀ 'ਚ ਇੱਧਰ ਦਸ ਪੰਦਰਾਂ ਘਰ ਇੱਧਰ ਵੀ ਨੇ, ਸਫਾਈ ਅਭਿਆਨ ਦੇ ਬੋਰਡ ਲੱਗੇ ਹੋਏ ਨੇ। ਜਿੱਥੇ ਸਫਾਈ ਅਭਿਆਨ ਦੇ ਬੋਰਡ ਉੱਥੇ ਹੀ ਇੰਨੀ ਕੁ ਗੰਦਗੀ ਹੈ ਕਿ ਬੰਦਾ ਲੰਘਣ ਨੂੰ ਮੁਸ਼ਕ ਮਾਰਦੀ ਹੈ। ਅੱਗੇ ਮਾਤਾ ਦੇ ਥਾਨ ਨੇ ਅਤੇ ਮੰਦਰ ਨੇ, ਮੰਦਰ ਦੇ ਵਿੱਚ ਲੋਕੀ ਕਿਸ ਤਰ੍ਹਾਂ ਜਾਂਦੇ ਹੋਣਗੇ?
ਇੱਧਰ ਤਾਂ ਸਫਾਈ ਹੋਈ ਨਹੀਂ।
ਮੈਂ ਕਿਹਾ ਜੀ ਕੱਲ੍ਹ ਪਵਿੱਤਰ ਦਿਹਾੜਾ ਸੀ ਸ਼ਿਵਰਾਤਰੀ ਦਾ, ਐਡਾ ਵੱਡਾ ਦਿਹਾੜਾ ਸੀ, ਇੱਥੇ ਲੰਗਰ ਕੀਤਾ ਹੈ।
ਹਾਂਜੀ।
ਉਹ ਲੰਗਰ ਕਿਸ ਤਰ੍ਹਾਂ ਸੰਗਤ ਨੇ ਛਕਿਆ ਸਾਨੂੰ ਨਹੀਂ ਪਤਾ ਹੈ, ਕਿਉਂਕਿ ਇੰਨੇ ਵਿੱਚ ਗੰਦਾ ਪਾਣੀ, ਲੈਟਰੀਆਂ ਦਾ ਪਾਣੀ, ਗੰਦਾ ਪਾਣੀ ਦੇ ਵਿੱਚੋਂ ਲੰਘ ਕੇ ਸੰਗਤਾਂ ਨੇ ਜਾ ਕੇ, ਸਿਰਫ ਆਪਣੇ ਪੰਜਾਬ ਦੇ ਵਿੱਚ ਇੱਕ ਪਿਆਰ ਹੈ ਧਰਮਾਂ ਦੇ ਨਾਲ, ਪਿਆਰ ਦੇ ਮਾਰੇ ਲੋਕਾਂ ਨੇ ਜਿਹੜਾ ਲੰਗਰ ਜਾ ਕੇ ਛਕਿਆ ਤੇ ਬਹੁਤ ਮੰਦਭਾਗੀ ਇਹ ਗੱਲ ਹੈ, ਮੈਂ ਤੈਨੂੰ ਕਹਾਂਗਾ, ਸਾਡੇ ਨਗਰ ਵਾਸਤੇ ਜਿਹੜਾ ਇੰਨਾ ਮਾੜੇ ਹਾਲਾਤ ਨੇ। ਤੇ ਇਸ ਕਰਕੇ ਇੱਧਰ ਸ਼ਮ ਮਾਤਾ ਸੀਤਲਾ ਮਾਤਾ ਦਾ ਮੰਦਿਰ ਵੀ ਹੈ ਸ਼ਮਸ਼ਾਨ ਘਾਟ ਦੇ ਨਾਲ ਹੀ, ਸ਼ਮਸ਼ਾਨ ਘਾਟ ਵੀ ਹੈ, ਲੋਕਾਂ ਦੇ ਘਰ ਨੇ, ਬੱਚੇ ਨੇ ਛੋਟੇ ਛੋਟੇ। ਤੇ ਇਹ ਇਹੀ ਬੇਨਤੀ ਹੈ ਮੇਰੀ ਤਾਂ ਸਾਰੇ ਨਗਰ ਵੱਲੋਂ, ਮੈਂ ਫਿਰ ਦੁਬਾਰਾ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹ ਪਹਿਲ ਦੇ ਆਧਾਰ ਤੇ ਇੱਕ ਦੋ ਦਿਨ ਦੇ ਵਿੱਚ ਇਹਦਾ ਕੰਮ ਜਿਹੜਾ ਚਾਲੂ ਕਰਾਇਆ ਜਾਵੇ। ਸਾਡੇ ਮੈਡਮ ਜਿਹੜੀ ਨੀਨਾ ਮਿੱਤਲ ਜੀ, ਸਾਨੂੰ ਬੜੀ ਆਸ ਹੈ ਉਹਨਾਂ ਤੇ। ਇਹ ਸਾਡੇ ਨਾਲ ਮੇਰਾ ਭਤੀਜਾ ਖੜਾ ਹੈ ਬਿੰਦਰ ਸਿੰਘ ਜੀ। ਜਦੋਂ ਪਹਿਲਾਂ ਪਹਿਲਾਂ ਮੈਡਮ ਜੀ ਬਣੇ ਨੇ, ਸਭ ਤੋਂ ਪਹਿਲਾਂ ਇਹਨਾਂ ਨੇ ਇਸ ਧਰਮਸ਼ਾਲਾ ਦੇ ਵਿੱਚ, ਐਸੀ ਧਰਮਸ਼ਾਲਾ ਦੇ ਵਿੱਚ ਮੈਡਮ ਜੀ ਨੂੰ ਬੁਲਾਇਆ ਸੀ, ਉਹਨਾਂ ਦਾ ਸਤਿਕਾਰ ਕੀਤਾ ਸੀ, ਉਹਨਾਂ ਨੂੰ ਕਿਹਾ ਸੀ ਕਿ ਸਾਡਾ ਜਿਹੜਾ ਕੰਮ ਹੈ ਕਰਾ ਦਿਓ, ਪਰ ਫਿਰ ਵੀ ਸ਼ਾਇਦ ਉਹ ਭੁੱਲ ਗਏ ਜਾਂ ਕਿਸ ਤਰ੍ਹਾਂ ਦੁਬਾਰਾ ਉਹਨਾਂ ਦੇ ਧਿਆਨ ਵਿੱਚ ਨਹੀਂ ਆਇਆ। ਤੇ ਹੁਣ ਅਸੀਂ ਤੁਹਾਡੇ ਜ਼ਰੀਏ ਤੁਹਾਡਾ ਬਹੁਤ ਧੰਨਵਾਦ ਹੈ, ਤੇ ਇਸ ਕਰਕੇ ਤੁਸੀਂ ਇਹ ਗੱਲ ਜਿਹੜੀ ਤੁਹਾਡੀ ਪਹੁੰਚੇਗੀ, ਸਾਡਾ ਜਿਹੜਾ ਇਹ ਕੰਮ ਹੈ ਇਹ ਜ਼ਰੂਰ ਕਰਵਾ ਦੇਣਾ।
ਅਧਿਕਾਰੀਆਂ ਨੂੰ ਕਰੂੰ ਕਹੀਏ ਜੀ ਸ਼ਿਕਾਇਤ, ਸਾਡੇ ਕੋਲ ਵੋਟਾਂ ਮੰਗਣ ਆਏ ਆ, ਵੋਟਾਂ ਮੰਗੇ, ਮੈਂ ਉਸ ਟਾਈਮ ਵੀ ਕਿਹਾ ਵੀ ਸਾਡੀ ਹਾਲਤ ਇਹੀ ਕੰਡੀਸ਼ਨ ਸੀ ਜਿਸ ਦਿਨ ਵੋਟ ਮੰਗਣ ਆਏ ਆ।
ਨਹੀਂ ਵੋਟਾਂ, ਹਾਂਜੀ
ਮੈਂ ਹੱਥ ਬੰਨ੍ਹ ਕੇ ਕਿਹਾ ਵਾਂ ਜੀ ਸਾਨੂੰ ਕੋਈ ਦਿੱਕਤ ਨਹੀਂ, ਵੋਟ ਦਊਂਗੇ, ਹੱਸ ਕੇ ਦਊਂਗੇ, ਪਰ ਸਾਡਾ ਇਹ ਪ੍ਰੋਬਲਮ ਹੱਲ ਹੋਣੀ ਚਾਹੀਦੀ ਹੈ। ਸਾਡੀ ਹੁਣ ਤੱਕ ਸੁਣਵਾਈ ਨਹੀਂ ਹੈਗੀ। ਪੰਜ ਸਾਲ ਪੰਚਾਇਤ ਕੱਟ ਕੇ ਚਲੀ ਗਈ ਹੈ, ਪੰਚਾਇਤ ਕੋਲ ਵੀ ਇਹੀ ਬੇਨਤੀ।
ਨਹੀਂ ਪੰਜ ਸਾਲ ਵੋਟਾਂ ਤਾਂ ਡੇਢ ਸਾਲ ਡੇਢ ਸਾਲ ਪਹਿਲਾਂ ਦੀਆਂ।
ਨਹੀਂ, ਵੋਟਾਂ ਟਾਈਮ ਵੀ ਕਿਹਾ, ਜਦ ਸਾਡੀ ਪੰਚੀ ਦੀਆਂ ਵੋਟਾਂ ਦੀਆਂ ਅਸੀਂ ਉਸ ਟਾਈਮ ਵੀ ਕਿਹਾ।
ਐਮ ਪੀ ਦੇ ਇਲੈਕਸ਼ਨ ਵੀ ਹੋਏ।
ਇੱਕ ਵਾਰੀ ਐ ਨਹੀਂ ਵੀ ਅਸੀਂ ਪਿੰਡ ਦੀਆਂ ਵੋਟਾਂ ਨੂੰ ਕਿਹਾ, ਅਸੀਂ ਐਮਪੀ ਦੀਆਂ ਵੋਟਾਂ ਨੂੰ ਵੀ ਕਿਹਾ, ਪਿੰਡ ਦੀਆਂ ਵੋਟਾਂ ਨੂੰ ਵੀ ਇਹੀ ਮਸਲਾ ਹੱਲ ਰੱਖਿਆ ਵੀ ਸਾਡਾ ਇਹ ਮਸਲਾ ਹੱਲ ਹੋਵੇ। ਦੋ ਪੰਚਾਇਤਾਂ ਕੱਟ ਕੇ ਚਲੀ ਗਈਆਂ, ਦੋ ਪੰਚਾਇਤਾਂ 'ਚ ਸਾਡੀ ਕਿਸੇ ਨੇ ਵੀ ਨਹੀਂ ਸੁਣੀ।
ਤੁਹਾਨੂੰ
ਹਾਂ, ਕੋਈ ਨਹੀਂ।
ਕਰਵਾ ਦਿਆਂਗੇ, ਕਹਿ ਦਿਓ, ਕੋਈ ਨਹੀਂ, ਮੈਡਮ ਜੀ ਨੂੰ ਕਹੇ ਜੇ ਚੱਲਣਾ ਤੇ ਚੱਲਦੇ ਹਾਂ ਆਪਾਂ।
ਸਤਨਾਮ ਜੀ, ਤੁਸੀਂ ਬਲਾਕ ਪ੍ਰਧਾਨ ਹੋ, ਤੁਹਾਡੇ ਪਿੰਡ 'ਚ ਮਸਲਾ ਆਇਆ, ਸਾਨੂੰ ਇਹਨਾਂ ਨੇ ਬੁਲਾਇਆ ਗਿਆ, ਕੀ ਕਹਿਣਾ ਚਾਹੋਗੇ ਇਸ ਮਸਲੇ ਬਾਰੇ ਜਿਹੜਾ?
ਹਾਂਜੀ ਹਾਂਜੀ। ਅ, ਦਰਸ਼ਨ ਖਾਨ ਜੀ, ਗੱਲ ਇਹ ਹੈ ਵੀ ਮੇਰਾ ਪਿੰਡ ਜਲਾਲਪੁਰ ਹੈ, ਮੈਂ ਇਸੇ ਪਿੰਡ ਦਾ ਹੀ ਜੰਮਪਲ ਹਾਂ। ਮੇਰੇ ਪਿੰਡ ਦੇ ਵਿੱਚ ਵੈਸੇ ਪਿਛਲੀ ਪੰਚਾਇਤ ਨੇ, ਉਸ ਤੋਂ ਪਿਛਲੀ ਪੰਚਾਇਤ ਨੇ, ਮੈਂ ਨਹੀਂ ਕਹਿੰਦਾ ਕੰਮ ਨਹੀਂ ਕੀਤੇ, ਕੰਮ ਕੀਤੇ ਨੇ, ਲੇਕਿਨ ਹੁਣ ਕੀ ਹੋ ਗਿਆ, ਗਲੀਆਂ ਨਾਲੀਆਂ ਪੱਕੀਆਂ ਹੋ ਗਈਆਂ, ਪਿੰਡ ਦੇ ਜਿਹੜੇ ਪਾਣੀ ਦੀ ਨਿਕਾਸੀ ਹੈ ਨਾ, ਉਹਦੀ ਬੜੀ ਭਾਰੀ ਦਿੱਕਤ ਆ ਰਹੀ ਹੈ। ਪਹਿਲਾਂ ਖੁੱਲ੍ਹੇ ਖੇਤ ਹੁੰਦੇ ਸੀ, ਛੱਪੜ ਪਏ ਹੁੰਦੇ ਸੀ, ਹੁਣ ਡਿਵੈਲਪਮੈਂਟ ਹੁੰਦੀ ਜਾ ਰਹੀ ਦਿਨੋਂ ਦਿਨ, ਜਿਹਦੀ ਥਾਂ ਬੇਕਾਰ ਪਈ ਸੀ, ਹਰ ਇੱਕ ਬੰਦੇ ਨੇ ਆਪਣੀ ਆਪਣੀ ਥਾਂ ਨੂੰ ਕਵਰ ਕਰ ਲਿਆ ਹੋਇਆ, ਪੱਕੀ ਕਰ ਲਿਆ, ਕਿਸੇ ਨੇ ਮਕਾਨ ਬਣਾ ਲਏ। ਉਹਦੇ ਨਾਲ ਕੀ ਹੋਇਆ, ਜਿਹੜਾ ਪਾਣੀ ਹੈ, ਪਾਣੀ ਦੀ ਨਿਕਾਸੀ ਦੀ ਦਿੱਕਤ ਆ ਰਹੀ। ਦੂਜੇ ਨੰਬਰ 'ਤੇ ਜਿਹੜਾ ਪਿੰਡਾਂ ਦਾ ਕੂੜਾ ਕਰਕਟ ਹੈ, ਕੂੜਾ ਕਰਕਟ ਹੈ, ਕਿਉਂਕਿ ਪੋਲੀਥੀਨ 'ਤੇ ਸਰਕਾਰ ਨੇ ਪਾਬੰਦੀ ਲਾਈ ਹੋਈ। ਪਾਬੰਦੀ ਲਾਉਣ ਦੇ ਬਾਵਜੂਦ ਵੀ ਅਸੀਂ ਲੋਕ, ਮੇਰੇ ਸਮੇਤ, ਅਸੀਂ ਉਸ ਪਾਬੰਦੀ ਦੀ ਕੋਈ ਪਰਵਾਹ ਨਹੀਂ ਕਰਦੇ। ਪੋਲੀਥੀਨ ਦੇ ਲਿਫਾਫੇ ਭਰ ਭਰ ਕੇ ਭਰ ਭਰ ਕੇ ਅਸੀਂ ਕੂੜੇ ਦੇ ਨਾ ਉਹ ਜਾ ਕੇ ਅਸੀਂ ਸਿੱਟ ਦਿੰਦੇ ਹਾਂ ਵੀ ਸਾਨੂੰ ਕਿਹੜਾ ਕੋਈ ਦੇਖ ਰਿਹਾ। ਢਿੱਗ ਲਾ ਜਾਂਦੇ ਨੇ ਕੂੜੇ ਦੇ, ਉਹਦੀ ਵਜ੍ਹਾ ਨਾਲ ਜਿਹੜਾ ਪਾਣੀ ਦਾ ਵਹਾਅ ਹੈ ਉਹ ਰੁਕ ਜਾਂਦਾ, ਨੱਕੇ ਲਾ ਜਾਂਦੇ ਆ। ਔਰ ਇਹੀ ਵਜ੍ਹਾ ਹੈ ਕਿ ਜਿਹੜਾ ਮੇਰੇ ਪਿੰਡ ਦੇ ਵਿੱਚ ਪਾਣੀ ਦੀ ਨਿਕਾਸੀ ਦੀ ਦਿੱਕਤ ਆ ਰਹੀ, ਖਾਸ ਕਰਕੇ ਧਰਮਸ਼ਾਲਾ ਦੇ ਨੇੜੇ ਤੇੜੇ। ਇਹ ਪਾਣੀ ਜਿਹੜਾ ਨਾ, ਇਹਦੀ ਵਜ੍ਹਾ ਇਹੀ ਹੈ ਵੀ ਨਿਕਾਸੀ ਨਹੀਂ ਹੈ।